ਸਮੱਸਿਆ ਇੱਥੇ ਆਈ ਹੈ ਜੀ, ਸਾਨੂੰ ਪੰਜ ਸੱਤ ਫੋਨ ਆਏ ਰਾਇਲ ਇਨਕਲੇਵ ਦੇ ਵਿੱਚੋਂ, ਪਿੱਛੇ ਰਾਇਲ ਇਨਕਲੇਵ ਹੈ, ਔਰ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੀ ਜਿਹੜੀ ਪਿੱਛੇ ਪ੍ਰਾਪਰਟੀ ਪਈ ਹੈ, ਉੱਥੇ ਕੂੜੇ ਦੀਆਂ ਧੜਾ ਧੜ ਟਰਾਲੀਆਂ ਆ ਰਹੀਆਂ। ਅਸੀਂ ਉਸ ਗੱਲ ਤੇ ਯਕੀਨ ਨਹੀਂ ਕੀਤਾ ਤੇ ਹੁਣ ਅਸੀਂ ਪੰਜੇ ਪਾਰਟਨਰ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਆ ਕੇ ਦੇਖਿਆ ਤੇ ਬਹੁਤ ਬੁਰਾ ਹਾਲ ਹੈ। ਸ਼ਹਿਰ ਦੇ ਵਿੱਚ ਕੂੜੇ ਦੇ ਪ੍ਰਤੀ ਪਹਿਲਾਂ ਹੀ ਇੰਨਾ ਗੁੱਸਾ ਚੱਲ ਰਿਹਾ, ਸਾਰੇ ਸ਼ਹਿਰ ਦੇ ਵਿੱਚ ਬੁਰਾ ਹਾਲ ਹੈ। ਠੀਕ ਹੈ, ਸ਼ਹਿਰ ਦੀ ਵਿਵਸਥਾ ਨੂੰ ਸਹੀ ਕੀਤਾ ਜਾ ਰਿਹਾ, ਸਾਰੇ ਜ਼ੋਰ ਲਗਾ ਰਹੇ ਆ, ਪਰ ਉਹ ਅਸੀਂ ਬੇਨਤੀ ਕਰਦੇ ਹਾਂ ਈਓ ਸਾਹਿਬ ਦੇ ਅੱਗੇ ਕਿ ਇਹ ਕੂੜਾ ਸਾਡੀਆਂ ਪ੍ਰਾਈਵੇਟ ਪ੍ਰੋਪਰਟੀਆਂ ਵਿੱਚ ਨਾ ਸਿੱਟੋ। ਅਸੀਂ ਬਹੁਤ ਖੂਨ ਪਸੀਨੇ ਨਾਲ, ਮਿਹਨਤ ਨਾਲ ਇਹ ਚੀਜ਼ਾਂ ਬਣਾਈਆਂ ਨੇ ਤੇ ਪ੍ਰਾਈਵੇਟ ਪ੍ਰੋਪਰਟੀਆਂ ਪਲੀਜ਼ ਬਖਸ਼ ਦਿਓ। ਜਿਹੜੀਆਂ ਤੁਹਾਡੇ ਕੋਲੇ ਸਰਕਾਰ ਕੋਲੇ ਜਗ੍ਹਾ ਹੈਗੀ ਹੈ, ਤੁਸੀਂ ਆਪਣੀ ਕੋਈ ਜਗ੍ਹਾ ਖਰੀਦੋ ਜਾਂ ਜਿਹੜੀਆਂ ਤੁਹਾਡੀਆਂ ਜਗ੍ਹਾ ਪਈਆਂ ਉੱਥੇ ਕੂੜੇ ਸਿੱਟੋ। ਰਾਤ ਬਰਾਤੇ ਚੋਰੀ ਚੋਰੀ ਇਹ ਲੋਕਾਂ ਦੀਆਂ ਪ੍ਰਾਈਵੇਟ ਪ੍ਰੋਪਰਟੀਆਂ ਕੂੜੇ ਸਿੱਟਣ ਦੀ ਕੋਸ਼ਿਸ਼ ਨਾ ਕਰੋ। ਸਾਡੀ ਬੇਨਤੀ ਹੈ ਨਗਰ ਕੌਂਸਲ ਦੇ ਅੱਗੇ, ਪ੍ਰਧਾਨ ਜੀ ਅੱਗੇ ਵੀ ਔਰ ਈਓ ਸਾਹਿਬ ਅੱਗੇ ਵੀ।
ਪਤਾ ਲੱਗਿਆ?
ਇਹ ਮਤਲਬ ਸਾਨੂੰ ਜਿਹੜੀ ਖਬਰ ਮਿਲੀ ਉਹ ਕੱਲ੍ਹ ਮਿਲੀ ਜੀ, ਪਤਾ ਨਹੀਂ ਪਰਸੋਂ ਤੋਂ ਸਿੱਟਿਆ ਜਾ ਰਿਹਾ, ਚੌਥੇ ਸਿੱਟਿਆ ਜਾ ਰਿਹਾ। 14-15 ਟਰਾਲੀਆਂ ਭਰ ਕੇ ਸਿੱਟੀਆਂ ਗਈਆਂ। ਆਹ ਦੇਖੋ, ਸਾਡੀ ਅੰਡਰ ਕੰਸਟਰਕਸ਼ਨ ਸਾਡਾ ਫਾਰਮ ਹਾਊਸ ਚੱਲ ਰਿਹਾ, ਇੱਥੇ ਬਣਾ ਰਹੇ ਹਾਂ ਅਸੀਂ, ਤੇ ਉਹਦੇ ਮਿਸਤਰੀ ਵੀ ਇੱਥੋਂ ਭੱਜ ਗਏ ਜੀ, ਪਿੱਛੇ ਲੇਬਰ ਲੱਗੀ ਸੀ ਪਿੱਛੇ, ਇੰਨੀ ਜ਼ਿਆਦਾ ਸਮੈਲ ਮਾਰੀ ਹੈ। ਉਹ ਵੀ ਸਫਾਈ ਕਰਨ ਵਾਲੇ ਆਏ ਸੀ, ਉਹ ਵੀ ਚਲੇ ਗਏ ਕਿ ਨਹੀਂ ਭਾਜੀ, ਸਾਡੇ ਤੋਂ ਕੰਮ ਨਹੀਂ ਹੁੰਦਾ। ਉਹਨਾਂ ਨੇ ਫਿਲਹਾਲ ਸਾਨੂੰ ਆਸ਼ਵਾਸਨ ਦਿੱਤਾ ਕਿ ਅੱਜ ਕੱਲ੍ਹ ਦੇ ਵਿੱਚ ਮੈਂ ਚੱਲ ਜੂੰਗਾ ਲੁਧਿਆਣੇ, ਮੀਟਿੰਗ ਤੇ ਆਓ, ਵਾਪਸੀ ਤੇ ਇੱਥੇ ਰੁਕ ਕੇ ਜਾਣਗੇ, ਔਰ ਜੋ ਆਉਂਦੇ ਆ ਪੈਰ ਕਰਦੇ ਆ ਠੀਕ ਹੈ, ਨਹੀਂ ਤਾਂ ਫਿਰ ਅਸੀਂ ਕੋਈ ਕਾਨੂੰਨੀ ਪੈਰਵਾਈ ਕਰਾਂਗੇ ਜੀ। ਅਸੀਂ ਤਾਂ ਆਪਣੀ ਪ੍ਰਾਪਰਟੀ ਬਚਾਉਣੀ ਹੈ, ਅਸੀਂ ਉਹਨੂੰ ਕੂੜੇ ਦੇ ਡੰਪ ਬਣਨ ਤੋਂ ਰੋਕਣਾ ਜੀ।
ਅਸੀਂ ਈਓ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਪਿੱਛਿਓਂ ਬਹੁਤ ਜ਼ਿਆਦਾ ਕੰਪਲੇਂਟ ਆ ਰਹੀ ਹੈ ਮਗਰਲੀ ਕਲੋਨੀ ਚੋਂ, ਰਾਇਲ ਵਿਲਾ ਚੋਂ, ਵੀ ਇਹ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਤੇ ਸਾਡੀ ਕਲੋਨੀ ਨੂੰ ਡੰਪ ਬਣਾਉਣ ਤੋਂ ਰੋਕਿਆ ਜਾਵੇ। ਸਾਰੇ ਜਿੰਨੇ ਵੀ ਉੱਥੇ ਪਰਿਵਾਰ ਰਹਿੰਦੇ ਆ, ਸਭ ਦੇ ਫੋਨ ਆ ਰਹੇ ਆ ਸਾਨੂੰ, ਸਾਰੇ ਪਾਰਟਨਰਾਂ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਕੱਲ੍ਹ ਵੀ ਬੇਨਤੀ ਕੀਤੀ ਆ ਅਸੀਂ, ਸਾਡੀ ਆਪ ਦੀ ਅੰਡਰ ਕੰਸਟਰਕਸ਼ਨ ਕਲੋਨੀ ਚੱਲ ਰਹੀ ਆ, ਸਾਰਾ ਕੰਮ ਚੱਲ ਰਿਹਾ, ਪਰ ਈਓ ਸਾਹਿਬ ਨੂੰ ਸਾਡੀ ਬੇਨਤੀ ਹੋਈ ਆ ਵੀ ਇਹਨੂੰ ਜਲਦੀ ਤੋਂ ਜਲਦੀ ਚੁਕਾਇਆ ਜਾਵੇ।
ਇਹ ਅੱਜ ਹੀ ਮੈਨੂੰ ਮੇਰੇ ਧਿਆਨ 'ਚ ਵੀ ਅੱਜ ਹੀ ਆਇਆ, ਉਹ ਫੋਨ ਆਇਆ ਸੀ ਕਿ ਇੱਦਾਂ ਦੀ ਕੋਈ ਮਸਲਾ ਹੈਗਾ, ਬਟ ਉਹ ਇੱਦਾਂ ਹੈ ਨਹੀਂ, ਕਿਉਂਕਿ ਅਸੀਂ ਪਹਿਲੀ ਗੱਲ ਤਾਂ ਇਹ ਹੈਗਾ ਕਿ ਨਗਰ ਕੌਂਸਲ ਜਿਹੜੀ ਉਹ ਆਪਣੇ ਤੌਰ ਤੇ ਮੈਨੇਜ ਕਰਦੀ ਸੀ, ਤਾਂ ਕਿਸੇ ਦੇ ਪ੍ਰਾਈਵੇਟ ਪ੍ਰਾਪਰਟੀ 'ਚ ਜਾਣ ਦਾ ਮਤਲਬ ਹੀ ਨਹੀਂ ਹੈਗਾ।
ਜੀ।
ਧਰਨਾ ਸੀਗਾ ਪਰਸੋਂ, ਕੱਲ੍ਹ ਸੀਗਾ ਧਰਨਾ, ਕੱਲ੍ਹ ਧਰਨਾ ਸੀਗਾ ਇੱਥੇ। ਤਾਂ ਤੁਹਾਨੂੰ ਪਤਾ ਹੀ ਹੈ ਮਤਲਬ।
ਸਰ, ਧਿਆਨ ਚ ਆਉਣ ਤੋਂ ਬਾਅਦ ਫਿਰ ਹੁਣ ਆਪਣੇ ਐਂਡ ਤੇ ਚੈੱਕ ਕਰਾਓਗੇ ਵੀ ਇਹ ਕਿਵੇਂ ਹੋਇਆ, ਕੀ ਹੋਇਆ?
ਹਾਂ, ਮੈਂ ਚੈੱਕ ਕਰਾਵਾਂਗਾ, ਮੈਨੂੰ ਪਹਿਲਾਂ ਹੀ ਪਤਾ ਲੱਗਿਆ।
ਜੀ।
ਮੈਂ ਉਹਦਾ ਦੇਖਦਾ ਪਿਆ ਵੀ ਆਪਣੇ ਬੰਦਿਆਂ ਨੇ ਪੁੱਛਿਆ ਹੈਗਾ, ਸਾਡੇ ਵੱਲੋਂ ਤਾਂ ਕੋਈ ਨਹੀਂ ਗਿਆ ਹੈਗਾ।
ਜੀ।
ਤੇ ਨਾ ਹੀ ਇੱਦਾਂ ਮਤਲਬ ਹੈਗਾ ਮੁਮਕਿਨ ਹੈਗਾ ਵੀ ਆਪਣਾ, ਕਿਉਂਕਿ ਸਾਡਾ ਤਾਂ ਰੋਜ਼ਾਨਾ ਦਾ ਕੰਮ ਹੈਗਾ।